ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਮੌੜ ਖੁਰਦ, ਤਹਿਸੀਲ ਵੀ ਮੌੜ ਮੰਡੀ ਹੈ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਰੇਸ਼ਮ ਸਿੰਘ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਵੱਡੇ ਕੱਦ ਕਾਠ ਵਾਲੀ ਆਪਾਂ ਮਿੱਤਰੋ ਦੂਜੇ ਸੂਏ ਸੂਣ ਵਾਲੀ ਝੋਟੀ ਦਿਖਾ ਰਹੇ ਹਾਂ। ਹਜੇ ਕੱਚੀ ਆ ਮਿੱਤਰੋ, ਕਾਫੀ ਦਿਨਾਂ ਦੀ, ਕਾਫੀ ਦਿਨ ਜਿਹੜੇ ਰਹਿੰਦੇ ਨੇ। ਦੁੱਧ ਵੀ ਬਾਈ ਕਹਿੰਦਾ ਵੀ ਪਹਿਲੇ ਸੂਏ ਬਹੁਤ ਚੰਗਾ ਕੱਢਿਆ ਵਾ, ਦੂਜੇ ਸੂਏ ਵੀ ਚੰਗਾ ਕੱਢਣ ਦੀ ਉਮੀਦ ਆ। ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਵੱਡਾ ਕੱਦ ਕਾਠ ਆ, ਸਿੰਗ ਕੁੰਡੇ ਆ, ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਬਹੁਤ ਚੰਗੀ ਆ। ਬਾਈ ਦਾ ਜਿਹੜਾ ਘਰ ਹੈ ਪੀਰਖਾਨਾ ਰੋਡ, ਨੇੜੇ ਨੌਰਥ ਚੰਦ ਦਾ ਹਸਪਤਾਲ ਬਿਲਕੁਲ ਸਾਹਮਣੇ ਆ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਕੁ ਦੁੱਧ ਦਿੱਤਾ, ਕੀ ਇਹਦਾ ਰੇਟ ਹੈ। ਸੋ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਕੋਈ ਚੰਗੀ ਝੋਟੀ ਜ਼ਰੂਰ ਦਿਖਾਓ, ਤੇ ਇਹ ਮਿੱਤਰੋ ਬਹੁਤ ਚੰਗੀ ਆ। ਕਿਸੇ ਨੇ ਕੋਈ ਬਰੀਡ 'ਤੇ ਕੰਮ ਕਰਨਾ ਤੇ ਦੁੱਧ 'ਤੇ ਮਿੱਤਰੋ ਕੰਮ ਕਰਨਾ, ਉਹਨਾਂ ਦੀ ਖਾਤਰ ਬਹੁਤ ਚੰਗੀ ਆ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਮਿੱਤਰੋ ਤੋਰ ਕੇ ਦਿਖਾਵਾਂਗੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਜੀ, ਆਪਣਾ ਇਹ ਹੈਗਾ ਮੌੜ ਖੁਰਦ ਹਨਾ, ਮੌੜ ਮੰਡੀ ਦੇ ਬਿਲਕੁਲ ਨਾਲ ਆ ਮਗਰਲੇ ਪਾਸੇ।
ਮੌੜ ਖੁਰਦ ਬਾਈ, ਨਾਲ ਲੱਗ। ਹਾਂਜੀ ਹਾਂ,
ਠੀਕ ਹੈ। ਇਹ ਜਿਹੜੀ ਹੁਣ ਝੋਟੀ ਇਹ ਸੂਆ ਦੂਜਾ ਸੂੰਦੀ ਆ, ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਦੂਜਾ ਸੂਆ ਬਾਈ। ਇਹਦੇ ਦਿਨ ਦਸ ਬਾਰਾਂ, ਦਸ ਬਾਰਾਂ ਦਿਨ ਲੈ ਜੂ ਜੀ ਬਾਈ।
ਦਸ ਬਾਰਾਂ ਦਿਨ।
ਹਾਂ,
ਦੁੱਧ ਇਹਨੇ ਸਹੀ ਪਹਿਲੇ ਸੂਏ ਕਿੰਨਾ ਕੱਢਿਆ?
ਪਹਿਲੇ ਸੂਏ ਬਾਈ ਇਹਨੇ ਚੌਦਾਂ ਕਿਲੋ ਕੱਢੇ।
ਚੌਦਾਂ।
ਹਾਂ
ਐਤਕੀ ਕਿੰਨੀ ਕਮੀ ਦਾ ਮੰਨ ਲਾ ਵੀ, ਕਿਉਂਕਿ ਜੇ ਪਹਿਲਾਂ ਚੌਦਾਂ ਕੱਢਦਾ ਤਾਂ ਦੋ ਕਿੱਲੋ ਤਾਂ ਵੱਧਦਾ ਹੀ ਆ ਹਨਾ।
ਹਾਂ, ਮੈਨੂੰ ਲੱਗਦਾ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਹੀ ਦਊ ਬਾਈ ਜੀ।
ਠੀਕ ਹੈ।
ਹਾਂ ਹਾਂ,
ਰੇਟ ਕੀ ਕਰਤਾ ਜੀ, ਫੇਰ ਹੀ ਤੋਰ ਕੇ ਦਿਖਾਵਾਂਗੇ।
ਰੇਟ ਬਾਈ ਇਹਦਾ ਦੋ ਲੱਖ ਤੇ ਦਸ ਹਜ਼ਾਰ ਰੁਪਇਆ ਜੀ।
ਦੋ ਲੱਖ ਦਸ ਹਜ਼ਾਰ।
ਹਾਂ ਬਾਈ,
ਠੀਕ ਹੈ, ਤੋਰੋ ਜੀ ਇੱਕ ਵਾਰੀ। ਸੋ ਦੋ ਲੱਖ ਦਸ ਹਜ਼ਾਰ ਮਿੱਤਰੋ ਮੁੱਲ ਹੈ ਤੇ ਚੰਗੀ ਕੱਦ ਕਾਠ ਵਾਲੀ, ਚੰਗੀ ਸਮੀ ਵੀ ਮਿੱਤਰੋ ਝੋਟੀ ਆ। ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ ਚੌਦਾਂ ਲੀਟਰ ਕੱਢਿਆ ਵਾ। ਤੇ ਨੇੜੋਂ ਆਪਾਂ ਮਿੱਤਰੋ ਤੁਹਾਨੂੰ ਹਵਾਨਾ ਦਿਖਾਉਣੇ ਆ। ਤੇ ਥੋੜ੍ਹਾ ਜਿਹਾ ਡਰਦੀ ਆ, ਹਜੇ ਕੱਚੀ ਆ ਕਾਫੀ ਦਿਨਾਂ ਦੀ। ਸੋ ਕਈ ਭਰਾ ਪਹਿਲਾਂ ਲਿਜਾਣਾ ਚਾਹੁੰਦੇ ਨੇ, ਉਹਨਾਂ ਦੇ ਖਾਤਰ ਮਿੱਤਰੋ ਬਹੁਤ ਚੰਗੀ ਹੈ, ਕਿਉਂਕਿ ਪੰਜ ਚਾਰ ਦਿਨਾਂ 'ਚ ਪਸ਼ੂ ਮਿੱਤਰੋ ਜੀ ਲਾ ਲੈਂਦਾ, ਫਿਰ ਦੁੱਧ ਤੇ ਵਧੀਆ ਆ ਜਾਂਦਾ। ਸੋ ਫਿਰ ਆਪਾਂ ਕਹਿੰਦੇ ਵੀ ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਥੋੜ੍ਹਾ ਜਿਹਾ ਮਿੱਤਰੋ ਕੈਮਰੇ ਤੋਂ ਜ਼ਰੂਰ ਡਰਦੀ ਆ। ਸੋ ਥਣ ਮਿੱਤਰੋ ਬਹੁਤ ਚੰਗਾ। ਫਿਰ ਆਪਾਂ ਕਹਿੰਦੇ ਵੀ ਹਜੇ ਕੱਚੀ ਆ ਕਾਫੀ ਦਿਨਾਂ ਦੀ, ਘੱਟੋ ਘੱਟ ਮੇਰਾ ਅੰਦਾਜ਼ਾ ਵੀ ਅੱਠ ਦਸ ਦਿਨ ਜਿਹੜੇ ਰਹਿੰਦੇ ਨੇ। ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ।
ਲੈ ਜੇ ਪੰਦਰਾਂ ਹੀ ਲੈ ਜੇ ਯਾਰ, ਲੈ ਜੇ ਪੰਦਰਾਂ ਹੀ ਲੈ ਜੇ ਬਾਈ ਜੀ, ਕੋਈ ਗੱਲ ਲੈ ਆਰਾਮ ਨਾਲ ਬਾਈ।
ਹਾਂਜੀ ਹਾਂ, ਅੱਠ ਦਸ ਦਿਨ ਤਾਂ ਹਜੇ ਘੱਟੋ ਘੱਟ ਲੈਂਦੀ ਆ।
ਹਾਂ, ਪੰਦਰਾਂ ਦਿਨ ਵੀ ਲੈ ਜੂ ਹਜੇ ਮੇਰੇ ਹਿਸਾਬ ਨਾਲ।
ਠੀਕ ਹੈ। ਇਹ ਰੇਟ ਆਪਾਂ ਕਰਤਾ ਦੋ ਦਸ ਹੈ ਨਾ, ਮਾਣ ਤਾਣ ਹੋ ਜੂ।
ਦੋ ਦਸ ਬਾਈ। ਹਾਂ ਜੀ ਹਾਂ, ਮਾੜਾ ਮੋਟਾ ਜਿਹਾ ਜਿਹਾ ਹੋਇਆ।
ਚਲੋ ਤੇ ਫੋਨ ਨੰਬਰ ਬੋਲ ਦਿਓ ਜੀ।
ਚਰਾ ਪਚਾਨਵੇਂ ਤਿੰਨ ਸੌ ਸੱਤ,
ਪਚਾਨਵੇਂ ਤਿੰਨ ਸੌ ਸੱਤ ਛੱਬੀ ਇੱਕ ਉਣਹੱਤਰ, ਪਚਾਨਵੇਂ ਤਿੰਨ ਸੌ ਸੱਤ ਛੱਬੀ ਇੱਕ ਉਣਹੱਤਰ ਬਾਈ ਦਾ ਫੋਨ ਨੰਬਰ ਹੈ।
ਹਾਂ, ਛੱਬੀ ਇੱਕ ਸੌ ਉਣਹੱਤਰ। ਹਾਂਜੀ।
ਠੰਡੀ ਸੀਲ ਪਿੱਛੇ ਬਹੁਤ ਚੰਗੀ ਹੈ ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਹਜੇ ਅੱਠ ਦਸ ਦਿਨਾਂ ਦੀ ਕੱਚੀ ਹੈ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।